ਮੇਰੇ ਕੋਲੇ ਗਰਬੰਦੀ ਬਦਾਮ ਆ ਜਿਹੜਾ ਉਹ ਉਹ ਵੀ ਹੈਗਾ। ਤੇ ਹਾਂਜੀ, ਇਹਦੇ ਬੂਟੇ ਉਪਲਬਧ ਆ ਜੀ, ਇਸ ਬਦਾਮ ਦੇ ਬੂਟੇ ਉਪਲਬਧ।
ਇਸ ਟਾਈਮ ਬੂਟੇ ਉਪਲਬਧ ਆ? ਠੀਕ ਹੈ ਜੀ, ਉਹ ਵੀ ਸਾਨੂੰ ਦਿਖਾਓ।
ਆਪਣੇ ਕੋਲੇ ਨਾ ਜੀ ਪੈਂਤੀ ਚਾਲੀ ਕਿਸਮ ਦੇ ਬੂਟੇ ਹੈਗੇ ਆ, ਜਿਨ੍ਹਾਂ 'ਚ ਛੇ ਸੱਤ ਕਿਸਮ ਦੇ ਅੰਬ ਆ। ਜਿਹੜਾ ਬਹੁਤ ਮਸ਼ਹੂਰ ਅੰਬ ਹੈ ਅਲਫਾਂਸੋ ਹੈਗਾ, ਦੇਖ ਸਕਦੇ ਆ। ਲੀਚੀ ਜਿਹੜੀ ਪੰਜਾਬ 'ਚ ਮਾਲਵੇ 'ਚ ਸਭ ਤੋਂ ਆ ਲੀਚੀ ਦੇ ਬੂਟੇ ਵੀ ਆ, ਇਹਨੂੰ ਵੀ ਜਿਹੜਾ ਹੈਗਾ ਆਪਣਾ ਦਸ ਕੁ ਦਿਨਾਂ ਤਾਈਂ ਬੂਰ ਨਾਲ ਪੂਰਾ ਭਰ ਜਾਣਾ।
ਹੂੰ
ਤੁਹਾਨੂੰ ਇਹਨਾਂ ਨੂੰ ਫਲ ਲੱਗਾ ਵੀ ਦਿਖਾਵਾਂਗੇ ਕਿਰਾਂ। ਜਿੰਨੇ ਨਸਲ ਦੇ ਕਿੰਨੂ ਹੈਗੇ ਆ, ਅਮਰੂਦ ਦੀਆਂ ਹਿਸਾਰ ਸਫੈਦਾ, ਰੈੱਡ ਡਾਇਮੰਡ, ਤਾਈਵਾਨ ਪਿੰਕ, ਪੰਜਾਬ ਸਫੈਦਾ, ਅਮਰੂਦ ਦੀਆਂ ਸਾਰੀਆਂ ਨਸਲਾਂ।
ਇਹ ਬਦਾਮ ਦਾ ਬੂਟਾ ਲੱਗਾ ਜੀ, ਤੁਹਾਨੂੰ ਪਹਿਲਾਂ ਤਾਂ ਬੂਟਾ ਦਿਖਾ ਦਈਏ, ਫਿਰ ਪੂਰੀ ਜਾਣਕਾਰੀ ਆ ਜਿਹੜੀ ਬਦਾਮ ਦੇ ਬੂਟੇ ਬਾਰੇ ਆਪਾਂ ਲਵਾਂਗੇ।
ਇਹਨੂੰ ਬਹੁਤ ਜ਼ਿਆਦਾ ਫੁੱਲ ਪੈਂਦਾ ਐ ਸਾਰਾ। ਤੁਹਾਨੂੰ ਮੈਂ ਜਿਹੜੀਆਂ ਪਹਿਲਾਂ ਮੇਰੇ ਕੋਲੇ ਕੁਝ ਫੋਟੋਆਂ ਉਹ ਵੀ ਦਿਖਾਊਂਗਾ ਖਿੱਚੀਆਂ ਵੀਆਂ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਬਹੁਤ ਟਾਈਮ ਬਾਅਦ ਸਿਮਰ ਆਰਗੈਨਿਕ ਫਾਰਮ ਤੇ ਅਸੀਂ ਪਹੁੰਚੇ ਆ, ਜਿਨ੍ਹਾਂ ਦੇ ਬਦਾਮ ਦਾ ਬੂਟਾ ਲੱਗਾ ਸੀ। ਤੁਹਾਨੂੰ ਪਹਿਲਾਂ ਤਾਂ ਬੂਟਾ ਦਿਖਾ ਦਈਏ, ਫਿਰ ਪੂਰੀ ਜਾਣਕਾਰੀ ਆ ਜਿਹੜੀ ਬਦਾਮ ਦੇ ਬੂਟੇ ਬਾਰੇ ਆਪਾਂ ਲਵਾਂਗੇ। ਤੇ ਪਹਿਲਾਂ ਤੁਸੀਂ ਬੂਟਾ ਦੇਖ ਲਓ ਜੀ, ਫੁੱਲ ਵੀ ਬਹੁਤ ਥੱਲੇ ਡਿੱਗ ਚੁੱਕਿਆ ਤੇ ਫਰੂਟ ਬਣਨਾ ਸ਼ੁਰੂ ਹੋ ਗਿਆ। ਤਾਂ ਮਿਲਾਉਣੇ ਆ ਤੁਹਾਨੂੰ ਸਿਮਰ ਨਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਚੜ੍ਹਦੀ ਕਲਾ।
ਤੇ ਤੁਸੀਂ ਆਹ ਬਦਾਮ ਦੇ ਬੂਟੇ ਬਾਰੇ ਜਾਣਕਾਰੀ ਦਿਓ ਜੀ, ਇਹ ਕਿਹੜੀ ਵੈਰਾਈਟੀ ਆ?
ਇਹ ਇਹ ਬਦਾਮ ਦਾ ਨਾ ਜੀ ਕਾਗਜ਼ੀ ਵੈਰਾਈਟੀ ਆ, ਤੇ ਭਰਿਆ। ਹਜੇ ਮੌਸਮ ਥੋੜਾ ਜਿਹਾ ਖਰਾਬ ਹੋਣ ਕਰਕੇ ਬਹੁਤ ਫੁੱਲ ਮਤਲਬ ਝੜ ਵੀ ਗਿਆ।
ਤੇ ਇਹਨੂੰ ਹੂੰ ਥੱਲੇ ਬਹੁਤ ਜ਼ਿਆਦਾ ਡਿੱਗਿਆ ਪਿਆ ਫੁੱਲ।
ਹਾਂਜੀ, ਮੀਂਹ ਹਨੇਰੀ ਕਰਕੇ ਝੜ ਵੀ ਗਿਆ ਫੁੱਲ, ਤੇ ਇਹਨੂੰ ਬਹੁਤ ਜ਼ਿਆਦਾ ਫੁੱਲ ਪੈਂਦਾ ਐ ਸਾਰਾ। ਤੁਹਾਨੂੰ ਮੈਂ ਜਿਹੜੀਆਂ ਪਹਿਲਾਂ ਮੇਰੇ ਕੋਲੇ ਕੁਝ ਫੋਟੋਆਂ ਉਹ ਵੀ ਦਿਖਾਊਂਗਾ ਖਿੱਚੀਆਂ ਵੀਆਂ ਮੌਸਮ ਖਰਾਬ ਹੋਣ ਤੋਂ।
ਹੂੰ
ਤੇ ਇੰਨਾ ਜ਼ਿਆਦਾ ਫੁੱਲ ਪੈਂਦਾ ਇਹ, ਇਹ ਕਾਗਜ਼ੀ ਨਸਲ ਦਾ। ਇਦੋਂ ਬਿਨਾਂ ਮੇਰੇ ਕੋਲੇ ਗਰਬੰਦੀ ਬਦਾਮ ਆ ਜਿਹੜਾ ਉਹ ਉਹ ਵੀ ਹੈਗਾ। ਤੇ ਹਾਂਜੀ, ਇਹਦੇ ਬੂਟੇ ਉਪਲਬਧ ਆ ਜੀ, ਇਸ ਬਦਾਮ ਦੇ ਬੂਟੇ ਉਪਲਬਧ ਆ ਜੀ।
ਇਸ ਟਾਈਮ ਬੂਟੇ ਉਪਲਬਧ ਆ? ਠੀਕ ਹੈ। ਤਾਂ ਦੋਸਤੋ, ਜਿਹਨੇ ਬਦਾਮ ਦੇ ਬੂਟੇ ਲਾਉਣੇ ਹੋਣ ਤਾਂ ਬੂਟੇ ਲਿਜਾ ਸਕਦੇ ਹੋ। ਵੈਰਾਈਟੀਆਂ ਕਿੰਨੀਆਂ ਹੈਗੀਆਂ ਬਦਾਮਾਂ ਦੀਆਂ ਜੀ?
ਇਹਦੇ ਚ ਤਿੰਨ ਵੈਰਾਈਟੀਆਂ ਜੀ, ਸਭ ਤੋਂ ਕਾਮਯਾਬ ਇਹ ਵੈਰਾਈਟੀ ਆ। ਇੱਕ ਚੌੜੇ ਪੱਤੇ ਵਾਲੀ ਹੁੰਦੀ, ਉਹ ਕੋਰੇ 'ਚ ਮਰ ਜਾਂਦੀ ਆ ਤੇ ਉਹ ਬਹੁਤ ਜ਼ਿਆਦਾ ਸੰਭਾਲਣੀ ਪੈਂਦੀ।
ਠੀਕ ਹੈ।
ਇਹ ਤੇ ਗਰਬੰਦੀ ਜਿਹੜੇ ਹੈਗੇ ਆ ਦੋਨੇ ਕਾਮਯਾਬ ਆ।
ਹੂੰ
ਇਹਦੇ ਆਪਣੇ ਕੋਲੇ ਬੂਟੇ ਵੀ ਹੈਗੇ ਆ, ਤੇ ਤੁਸੀਂ ਇਹਦਾ ਫਲ ਲੱਗਾ ਆ ਕੇ ਦੇਖ ਵੀ ਸਕਦੇ ਹੈਗੇ ਆ, ਤੇ ਪੂਰਾ ਫਲ ਲੱਗਦਾ ਹੈਗਾ, ਗਿਰੀ ਪੂਰੀ ਮਿੱਠੀ ਬਹੁਤ ਵਧੀਆ ਬਣਦੀ ਹੈਗੀ ਆ। ਤੇ ਉਹ ਤੁਸੀਂ ਗਾਂਹ ਜਦੋਂ ਇਹਦਾ ਫਲ ਲੱਗੂਗਾ ਉਹ ਆ ਕੇ ਕੋਈ ਵੀ ਦਰਸ਼ਕ ਆ ਕੇ ਦੇਖ ਵੀ ਸਕਦਾ।
ਤਾਂ ਕਿਸਾਨ ਵੀਰੋ, ਜਿਨ੍ਹਾਂ ਨੇ ਹੁਣ ਬੂਟੇ ਲੈਣੇ ਆ, ਇਸ ਟਾਈਮ ਬੂਟੇ ਉਪਲਬਧ ਆ, ਤੁਸੀਂ ਆ ਕੇ ਦੇਖ ਸਕਦੇ ਹੋ ਫੁੱਲਾਂ ਦੀ ਕਿੰਨੀ ਭਰਮਾਰ ਆ ਇਹਦੇ ਤੇ, ਤੇ ਬਦਾਮ ਲੱਗੇ ਵੀ ਤੁਸੀਂ ਦੇਖ ਸਕਦੇ ਹੋ। ਬੂਟੇ ਇਹਨਾਂ ਕੋਲੇ ਉਪਲਬਧ ਆ, ਹੋਰ ਵੀ ਬੂਟੇ ਇਹਨਾਂ ਕੋਲੇ ਹੈਗੇ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਹੜੇ ਕਿਹੜੇ ਬੂਟੇ ਆ ਜਿਹੜੇ ਵਧੀਆ ਨਸਲ ਦੇ ਬੂਟੇ ਅੰਬਾਂ ਦੇ ਆ ਜਾਂ ਆੜੂ ਦੇ ਆ, ਹੋਰ ਕਿਹੜੇ ਕਿਹੜੇ ਬੂਟੇ ਆ ਜੀ, ਉਹ ਵੀ ਸਾਨੂੰ ਦਿਖਾਓ।
ਆਪਣੇ ਕੋਲੇ ਨਾ ਜੀ ਪੈਂਤੀ ਚਾਲੀ ਕਿਸਮ ਦੇ ਬੂਟੇ ਹੈਗੇ ਆ, ਜਿਨ੍ਹਾਂ 'ਚ ਛੇ ਸੱਤ ਕਿਸਮ ਦੇ ਅੰਬ ਆ। ਜਿਹੜਾ ਬਹੁਤ ਮਸ਼ਹੂਰ ਅੰਬ ਹੈ ਅਲਫਾਂਸੋ ਹੈਗਾ, ਅਲਫਾਂਸੋ ਦੇ ਬੂਟੇ ਹੈਗੇ ਆ, ਹਿੰਮਸਾਗਰ ਦੇ ਹੈਗੇ ਆ, ਅਮਰਪਾਲੀ ਆ, ਦਸਹਿਰੀ ਆ, ਚੌਸਾ ਹੈ, ਲੰਗੜਾ, ਹੋਰ ਵੀ ਸਾਰੇ ਬੂਟੇ ਜਿਹੜੇ ਅੰਬਾਂ ਦੇ ਬੂਟੇ ਹੈਗੇ ਆ।
ਠੀਕ ਹੈ।
ਇਦੋਂ ਬਿਨਾਂ ਚੀਕੂ ਦੀ ਜਿਹੜੀਆਂ ਪ੍ਰਜਾਤੀਆਂ, ਕਾਲਾ ਪੱਤੀ ਤੇ ਜਿਹੜਾ ਹੈਗਾ ਕ੍ਰਿਕਟ ਬਾਲ, ਉਹ ਦੋਨਾਂ ਦੇ ਬੂਟੇ ਵੀ ਅਵੇਲੇਬਲ ਆ, ਕੇ ਸਾਡੇ ਕੋਲੇ ਫਲ ਲੱਗਾ ਵੀ ਦੇਖ ਸਕਦੇ ਆ। ਲੀਚੀ ਜਿਹੜੀ ਪੰਜਾਬ 'ਚ ਮਾਲਵੇ ਚ ਸਭ ਤੋਂ ਆਹ ਲੀਚੀ ਦੇ ਬੂਟੇ ਵੀ ਆ, ਇਹਨੂੰ ਵੀ ਜਿਹੜਾ ਹੈਗਾ ਆਪਣਾ ਦਸ ਕੁ ਦਿਨਾਂ ਤਾਈਂ ਬੂਰ ਨਾਲ ਪੂਰਾ ਭਰ ਜਾਣਾ।
ਹੂੰ
ਤੁਹਾਨੂੰ ਇਹਨਾਂ ਨੂੰ ਫਲ ਲੱਗਾ ਵੀ ਦਿਖਾਵਾਂਗੇ ਕਿਰਾਂ। ਲੀਚੀ ਦੇ ਬੂਟੇ ਜਿਹੜੇ ਇਹ ਬੂਟੇ ਆ ਪੰਜਾਬ 'ਚ ਪੂਰੇ ਜਿਹੜੇ ਮਤਲਬ ਕਾਮਯਾਬ ਬੂਟੇ ਆ, ਲੀਚੀ ਦੇ ਬੂਟੇ ਹੈਗੇ ਆ। ਇਦੋਂ ਬਿਨਾਂ ਅਖਰੋਟ ਵੀ ਤੁਹਾਨੂੰ ਦਿਖਾਵਾਂਗੇ, ਉਹਦੇ ਹੁਣ ਪੱਤੇ ਝਾਲੇ ਵੇ ਆ, ਅਖਰੋਟ ਦੇ ਵੀ ਫਟਾਰਾ ਆ ਰਿਹਾ, ਅਖਰੋਟ ਦੇ ਬੂਟੇ ਵੀ ਹੈਗੇ ਆ।
ਹੂੰ
ਆਪਣੇ ਸੀਤਾਫਲ ਬਹੁਤ ਚਰਚਾ 'ਚ ਆ, ਸੀਤਾਫਲ ਦੇ ਬੂਟੇ ਵੀ ਹੈਗੇ ਆ, ਚੀਕੂ ਵੀ ਹੈਗਾ, ਤੇ ਜਿੰਨੇ ਨਸਲ ਦੇ ਕਿੰਨੂ ਹੈਗੇ ਆ, ਅਮਰੂਦ ਦੀਆਂ ਹਿਸਾਰ ਸਫੈਦਾ, red diamond, Taiwan pink, Punjab ਸਫੈਦਾ, ਅਮਰੂਦ ਦੀਆਂ ਸਾਰੀਆਂ ਨਸਲਾਂ, ਕਿੰਨੂ ਮਾਲਟੇ ਦੀਆਂ ਜਾਤੀ ਦੀਆਂ ਸਾਰੀਆਂ ਨਸਲਾਂ ਹੈਗੀਆਂ, ਆੜੂ ਦੀਆਂ ਤਿੰਨ ਨਸਲਾਂ ਹੈਗੀਆਂ, ਬਦਾਮ ਹੈ ਆਪਣਾ, ਬੱਗੂ ਗੋਸ਼ਾ, ਨਾਸ਼ਪਾਤੀ, ਸਾਰੇ ਕਿਸਮ ਦੇ ਜੋ ਵੀ ਐਵੋਕੈਡੋ ਹੈ, ਸਾਰੇ ਬੂਟੇ ਤੁਹਾਨੂੰ ਇਦੋਂ ਬਿਨਾਂ ਫੁੱਲਾਂ ਵਾਲੇ ਗੁਲਾਬ ਬਹੁਤ ਸੋਹਣੇ ਰੰਗ ਮਿਲਣਗੇ, ਸਾਰੇ ਬੂਟੇ ਹੀ ਤੁਹਾਨੂੰ ਮਿਲ ਜਾਣਗੇ ਜਿਹੜੇ ਵੀ ਮਤਲਬ ਚਾਹੁੰਦੇ ਆ।
ਠੀਕ ਹੈ।
ਹੁਣ ਸਮਾਂ ਹੈਗਾ, ਤੁਹਾਨੂੰ ਅਸੀਂ ਸਾਰੇ ਬੂਟੇ ਵੀ ਦਿਖਾਉਣੇ ਆ। ਹੁਣ ਸਾਰੇ ਬੂਟਿਆਂ ਦੇ ਲੱਗਣ ਦਾ ਸਮਾਂ ਹੈਗਾ, ਮੌਸਮ ਸਹੀ ਹੋਣ ਤੁਸੀਂ ਲਾ ਸਕਦੇ।